Hey guys, good morning, Sat Sri Akal, welcome to my new vlog. ਆਪਣੀ ਆ ਗਿਆ ਚਾਏ ਤੇ ਇੱਕ ਰੋਟੀ ਨਾਸ਼ਤੇ ਵਾਸਤੇ, ਠੀਕ ਹੈ।
ਫੜ
ਆ ਲੜ ਲੜ ਕੇ ਹੁਣ ਹਟੀ ਸੀ, ਹੁਣ ਉਸ ਤਰ੍ਹਾਂ ਬੋਲ।
ਫੜ ਲੈ।
ਨਹੀਂ, ਉਸ ਤਰ੍ਹਾਂ ਬੋਲਤਾ ਸੀ ਥੋੜਾ ਜਿਹਾ ਹੁਣ।
ਮੈਂ ਬੋਲੀ ਹੋਈ ਆ, ਫੜ ਲੈ।
ਬੋਲਤਾ ਸੀ ਇੱਕ ਵਾਰ। ਪਹਿਲਾਂ ਬੋਲ, ਬੋਲ ਜਿਹੜਾ ਕੁਝ ਮੈਨੂੰ ਬੋਲੀ ਜਾਂਦੀ ਸੀ ਪਹਿਲਾਂ ਤੂੰ, ਉਹ ਹੁਣ ਬੋਲ ਦੁਬਾਰੇ, ਦੁਬਾਰੇ ਰਿਪੀਟ ਤਾਂ ਕਰ ਇੱਕ ਵਾਰ।
ਕੀ ਬੋਲਾਂ? ਕੀ ਬੋਲਿਆ ਮੈਂ?
ਸ਼ਰੀਫ ਕਾਕੀ। ਹੁਣ ਮੈਂ ਚੱਲਿਆ ਆਪਦੇ ਕੰਮ ਤੇ, ਡੈਡੀ ਜੀ ਨੇ ਦੁਕਾਨ ਖੋਲ੍ਹ ਲਈ ਤੇ ਮੈਨੂੰ ਦੋ ਢਾਈ ਘੰਟੇ ਲੱਗਣਗੇ। ਹੁਣ ਮੈਂ ਜਾ ਕੇ ਆਪਦੇ ਕੰਮ ਤੇ ਫਿਰ ਮੈਂ ਵਾਪਸ ਆਊਂਗਾ, ਫਿਰ ਦੁਕਾਨ ਤੇ ਬੈਠੂੰਗਾ। ਵਿਜ਼ਿਟਿੰਗ ਕਾਰਡ ਲੈਣ ਆਇਆ ਸੀ, ਵਿਜ਼ਿਟਿੰਗ ਕਾਰਡ ਮੇਰੇ ਖਤਮ ਹੋ ਗਏ ਸੀ। ਅੱਧੇ ਕੁ ਦੇ ਦੇ ਯਾਰ, ਇੰਨੇ ਕੀ ਕਰਨੇ ਨੇ?
ਆ ਚਸ਼ਮਾ ਕੀ ਹੈ?
ਕੀ ਗੱਲ ਆ, ਸਹੀ ਨਹੀਂ ਲੱਗਦਾ?
ਹਮ, ਸਹੀ ਹੈ।
ਹੈਂ, ਸਹੀ ਹੈ। ਮੈਂ ਰੋਜ਼ ਹੀ ਲਾ ਕੇ ਰੱਖਦਾ ਨਾ ਰੋਜ਼,
ਅੱਛਾ ਜੀ, ਨਾ ਠੀਕ ਹੈ, ਕਾਲੇ ਤੇ ਕਾਲਾ ਸਹੀ ਹੈ।
ਅਜੀਬ ਜਿਹਾ ਲੱਗਦਾ ਹੈ। ਲੈ ਦੱਸ, ਕਾਲੇ ਤੇ ਕਾਲਾ ਸਹੀ ਹੈ। ਸੀਸੇ ਨਾਲ ਕੀ ਨਹੀਂ ਲੱਗਦਾ ਵੀ ਚਸ਼ਮਾ ਲਾਇਆ ਕਿ ਨਹੀਂ?
ਪਤਾ ਨਹੀਂ ਲੱਗਦਾ ਪਿਆ ਤੇਰਾ ਵੀ ਚਸ਼ਮਾ ਲਾਈ। ਹਾਂ,
ਅੱਛਾ। ਹਾਂਜੀ ਗਾਇਸ, ਮੈਂ ਬੈਠਾ ਇਸ ਟਾਈਮ ਦੁਕਾਨ ਤੇ, ਤੇ ਆਪਣੀ ਦੁਕਾਨ ਤੋਂ ਮਾਲ ਲਿਜਾਣ ਲੱਗ ਰਹੇ ਨੇ ਬਾਈ ਚੱਕ ਕੇ। ਆਪਣੀ ਫੀਡ ਬਹੁਤ ਵਧੀਆ ਵੀਰ, ਯਕੀਨ ਕਰਕੇ ਕਹਿਣਾ। ਹਾਂਜੀ ਗਾਇਸ, ਟਾਈਮ ਹੋ ਗਿਆ ਸਵਾ ਸੱਤ, ਲਗਭਗ ਸਵਾ ਸੱਤ ਹੋ ਗਿਆ ਟਾਈਮ, ਤੇ ਹੁਣ ਹੋਰ ਪੰਦਰਾਂ ਵੀਹ ਮਿੰਟ ਰੁਕ ਕੇ ਫਿਰ ਦੁਕਾਨ ਵਧਾਉਂਦੇ, ਫਿਰ ਚੱਲਦੇ ਆਂ ਘਰੇ। ਬੈਠੇ ਹੁਣ ਇਕੱਲਾ ਜਣਾ ਬੈਠੇ ਆ, ਸਾਧਨ ਵੀ ਘੱਟ ਹੋ ਗਏ ਹੁਣ ਤਾਂ, ਲੋਕ ਆਪਣੋ ਆਪਣੇ ਘਰੋਂ ਚਲੇ ਗਏ। ਇਹ ਸਾਹਮਣੇ ਜੈਨ ਸਮਾਧੀ ਹੈ, ਇੱਥੇ ਅੱਖਾਂ ਦਾ ਆਪਰੇਸ਼ਨ ਹੁੰਦਾ ਹੈ। ਆਹ ਦੇਖੋ ਜੀ, ਲਾਲੀ ਰੋਡ ਤੇ ਜੈਨ ਸਮਾਧੀ ਦੇ ਗੇਟ ਦੇ ਸਾਹਮਣੇ ਆ ਬਿਲਕੁਲ ਆਪਣੀ ਦੁਕਾਨ ਆ। ਆਹ ਲਾਲੀ ਰੋਡ ਜਾਂਦਾ, ਇੱਥੇ ਜੈਨ ਸਮਾਧੀ ਦਾ ਗੇਟ ਹੈ ਜੀ, ਰਤੀਆ ਜੀ, ਉਹਦੇ ਬਿਲਕੁਲ ਸਾਹਮਣੇ ਦੁਕਾਨ ਹੈ ਜੀ ਆਪਣੀ। ਹਾਂਜੀ ਗਾਇਸ, ਮੈਂ ਆ ਗਿਆ ਘਰੇ ਤੇ ਗੋਰੂ ਗੋਰੂ
ਗੋਰੂ ਨਾਲ ਅੱਜ ਕੀ ਹੋਇਆ ਪੁੱਛੋ ਗੋਰੂ ਤੋਂ।
ਕੀ ਹੋ ਗਿਆ? ਗੋਰੂ ਕੀ ਹੋਇਆ ਪੁੱਤੀ, ਕੀ ਹੋ ਗਿਆ? ਕੀ ਹੋ ਗਿਆ ਜੀ? ਤੂੰ ਦੱਸ
ਗੋਰੂ ਨੂੰ ਪੁੱਛੋ, ਉਹ ਵੇਖ ਆਂਦਾ ਵੀ ਪੁੱਛੋ।
ਨਾ, ਤੂੰ ਦੱਸ ਦੇ। ਦੱਸ ਗੋਰੂ ਬੇਟਾ, ਕੀ ਹੋਇਆ? ਕੀ ਹੋਇਆ? ਆ ਜਾ, ਆ ਜਾਓ, ਆ ਜਾਓ। ਕੀ ਹੋ ਗਿਆ ਸੀ? ਮਾਰਿਆ ਸੀ ਤੈਨੂੰ? ਮਾਰਿਆ ਸੀ? ਹੈਂ, ਮਾਰਿਆ ਸੀ ਤੈਨੂੰ ਗੁਰੂ?
ਇਹ ਨਾ ਇਹ ਗਲੀ ਵਿੱਚ ਜਾ ਕੇ ਨਾ, ਇਹ ਗਲੀ ਵਿੱਚ ਜਾ ਕੇ ਪੁੱਠੇ ਕੰਮ ਕਰਦਾ ਹੈਗਾ, ਪੁੱਠੇ।
ਕੀ ਹੋ ਗਿਆ?
ਹਾਂ, ਜਿਹੜਾ ਕੁਛ ਹੁੰਦਾ ਉਹ ਇਹ ਮੂੰਹ 'ਚ ਪਾ ਜਾਂਦਾ ਹੈਗਾ। ਤੇ ਫਿਰ ਮੇਰੇ ਕੋਲ ਕੁਟੀਚਾ ਅੱਜ ਮੇਰਾ
ਹੈਲੋ, ਹੈਂ, ਮਾਰਿਆ ਸੀ?
ਹੁਣ ਬੋਲਦਾ ਹੀ ਨਹੀਂ ਪਿਆ ਮੇਰੇ ਨਾਲ।
ਹੁਣ ਬੋਲਦਾ ਵੀ ਨਹੀਂ ਪਿਆ ਮੇਰੇ ਨਾਲ। ਗੁੱਸੇ ਹੋ ਗਿਆ, ਗੁੱਸੇ ਹੋ ਗਿਆ ਹੈਂ ਗੋਰੂ। ਫਿਰ ਗਲਤ ਹਰਕਤਾਂ ਕਰੇਗਾ ਤਾਂ ਮਾਰ ਤਾਂ ਖਾਵੇਂਗਾ ਹੀ, ਠੀਕ ਹੈ ਨਾ? ਜੇ ਸਹੀ ਰਵੇਂਗਾ ਤਾਂ ਪਿਆਰ ਵੀ ਮਿਲੇਗਾ।
ਗੁਰੂ, ਅੱਜ ਕਿਉਂ ਸ਼ਰੀਫ ਜਿਹਾ ਬਣਿਆ ਬੈਠਾ ਯਾਰ, ਕੀ ਹੋ ਗਿਆ?
ਜਮਾ ਸ਼ਰੀਫ ਬਣ ਗਿਆ।
ਪਈਆਂ ਸੀ ਅੱਜ ਹੈਂ? ਆਇਆ ਆਇਆ ਮੇਰੇ ਕੋਲ ਆਇਆ ਆਇਆ, ਉਹਨਾਂ ਦਾ ਕਰ ਥੋੜਾ ਜਿਹਾ। ਆਇਆ ਮੇਰੇ ਕੋਲ ਆਇਆ ਆਇਆ। ਮਾਰਦੇ ਨੇ, ਮਾਰਦੇ ਨੇ, ਮਾਰਦੇ ਨੇ।
ਕਿਵੇਂ ਕਾਕੂ ਦਾ ਚੱਕਦੇ ਪਿਆ ਨੂੰ, ਮੇਰੇ ਕੋਲ ਆ, ਮੇਰੇ ਕੋਲ ਆ।
ਕੁੱਤੀ ਨੂੰ ਮਾਰਿਆ ਸੀ, ਮਾਰਿਆ ਸੀ। ਨਾ ਨਾ ਪੁੱਤੀ, ਤੁਸੀਂ ਮਾਰਨਾ ਤਾਂ ਮੈਂ ਤੁਹਾਨੂੰ ਕੁੱਟਾਂਗਾ ਵੇਖ ਲਓ ਜਿਹਨੇ ਇਹਨੂੰ ਮਾਰਿਆ ਤਾਂ।
ਚੱਟ ਇਹ ਗਲਤ ਹਰਕਤਾਂ ਕਰੇਗਾ ਤਾਂ ਮਾਰੇ ਮਾਰ ਵੀ ਖਾਵੇਗਾ, ਠੀਕ ਹੈ ਨਾ?
ਆਹੋ, ਮਾਰਾਂਗੇ ਵੀ, ਮੈਂ ਤੁਹਾਨੂੰ ਦੇਖ ਲਿਆ, ਕੁੱਟਾਂਗਾ ਤੁਹਾਨੂੰ ਮੈਂ।
ਚੱਕ ਕੇ ਤੁਸੀਂ ਬਹਿ ਜਾਂਦੇ ਹੋ, ਫਿਰ ਅਗਲਾ ਕੀ ਕਰੂਗਾ ਹੋਰ?
ਮਾਰਿਆ ਸੀ ਗੋਰੂ ਨੂੰ, ਮਾਰਿਆ ਸੀ। ਓ ਸੋ ਜੋ, ਸੋ ਗਿਆ।
ਕਾਕੂ ਤਰ੍ਹਾਂ ਕਰ
ਤੁਹਾਨੂੰ ਨਹੀਂ ਯਕੀਨ ਆਉਂਦਾ ਤਾਂ ਮੈਨੂੰ ਵੇਖੋ ਅੱਖਾਂ ਬੰਦ ਕਰਕੇ। ਸੋ ਜਾ, ਸੋ ਜਾ, ਸੋ ਜਾ ਪੁੱਤੀ, ਸੋ ਜਾ, ਸੋ ਜਾ, ਸੋ ਜਾ।
ਮੈਂ ਵਗ ਜਾਵਾਂ ਫਿਰ?
ਤੂੰ ਜਾ, ਵਗ ਜਾ, ਕੋਈ ਲੋੜ ਕੋਈ ਤੂੰ ਜਾ, ਵਗ ਜਾ ਤੂੰ।
ਮੇਰੇ ਮਣੇ ਵੇਂਦਾ ਪਿਆ ਹੀ ਵੀ ਇਹ ਖਲੋਤੀ ਕਿਉਂ ਹੈ।
ਤੂੰ ਮਾਰਦੇ ਨੇ ਕੁੱਤੀ ਨੂੰ, ਮਾਰਦੇ ਨੇ।
ਵਗ ਜਾਵਾਂ? ਕਿਵੇਂ ਟੇਢਾ ਟੇਢਾ ਝਾਕਦਾ ਪਿਆ।
ਨਾ ਮਾਰਨਾ ਨਹੀਂ ਤੂੰ, ਮੈਂ ਤੁਹਾਨੂੰ ਕੁੱਟਾਂਗਾ ਵੇਖ ਲਓ ਜਿੰਨੇ ਇਹਨੂੰ ਮਾਰਿਆ ਤਾਂ। ਇੱਧਰ ਆ ਇੱਕ ਵਾਰ ਤੂੰ।
ਹੂੰ ਕੀ ਮੈਂ ਕੁਛ ਬੋਲੀ ਨਹੀਂ ਆ।
ਹਾਂ ਬੋਲ, ਕੀ ਕਹਿੰਦੀ ਐ? ਨਹੀਂ ਬੋਲੀ ਆ ਕੁਛ ਤੂੰ, ਕਹਿਣਾ ਪਤਾ ਨਹੀਂ ਕਿੰਦੀ ਕਿੰਦੀ ਸ਼ਾਮ ਤੱਕ ਤੇ ਮੇਰੇ ਮਨੇ ਟੇਢੀਆਂ ਅੱਖਾਂ ਕਰਕੇ ਵੇਖਿਆ ਤੂੰ, ਠੀਕ ਹੈ ਨਾ? ਆਹੋ, ਮੈਂ ਤੈਨੂੰ ਦੱਸਾਂ
ਇਹਦਾ ਮਤਲਬ ਤੈਨੂੰ ਡਰ ਹੈਗਾ ਇਹਦਾ ਮੇਰਾ।
ਮੈਨੂੰ ਡਰ ਕੀ ਹੈਗਾ। ਮੈਨੂੰ ਇਹ ਡਰ ਹੈ ਜੇ ਤੇਰੀ ਮੇਰੀ ਇੱਕ ਤੇਰੇ ਛੁੱਟ ਗਈ ਨਾ, ਤੇਰਾ ਕੀ ਬਣੇਗਾ?
ਕਿਉਂ? ਹਰਮਨ ਹੈ, ਗੋਰੂ ਹੈ, ਉਸ ਤੋਂ ਬਾਅਦ ਨਵਦੀਪ ਦਾ ਨੰਬਰ ਆਉਂਦਾ ਹੈਗਾ, ਠੀਕ ਹੈ ਨਾ?
ਅੱਛਾ,
ਹਾਂ, ਤੇ ਤੂੰ ਆਦੇ ਮਣੇ ਖਿੱਚਣਾ ਹੀ, ਉਹ ਤੇਰੀ ਉਹ ਸੋਚ ਹੈਗੀ ਹੈ, ਠੀਕ ਹੈ?
ਮੇਰੀ ਸੋਚ ਹੈਗੀ ਆ।
ਮੈਂ ਕਦੋਂ
ਮੈਂ ਮੈਨੂੰ ਇਹ ਮੈਨੂੰ ਇਹ ਰਹਿੰਦਾ ਮੈਨੂੰ ਇਹ ਰਹਿੰਦਾ ਡਰ, ਤੋੜਾਂਗੇ ਵੀ ਤੈਨੂੰ ਮੈਂ ਤੇ ਬਾਅਦ ਚ ਜੋੜਾਂਗੇ ਵੀ ਤੈਨੂੰ ਮੈਂ, ਕਿਉਂਕਿ ਲੈ ਕੇ ਮੈਨੂੰ ਹੀ ਭੱਜਣਾ ਪੈਣਾ ਤੈਨੂੰ, ਠੀਕ ਹੈ ਨਾ?
ਓਹ ਡਾਇਲੋਗ।
ਆਹੋ, ਡਾਇਲੋਗ। ਹਾਂਜੀ ਗਾਇਸ, ਆਪਣਾ ਖਾਣਾ ਪੀਣਾ ਹੋ ਚੁੱਕਿਆ ਹੈ ਤੇ ਹੁਣ ਆਪਾਂ ਨੂੰ ਆ ਰਹੀ ਹੈ ਨੀਂਦ। ਥੱਕੇ ਪਏ ਆ ਸਾਰੇ ਦਿਨ ਦੇ। ਆਪਾਂ ਇਸ ਵਲੋਗ ਨੂੰ ਕਰਦੇ ਆ ਐਂਡ। ਜੇ ਤੁਹਾਨੂੰ ਪਸੰਦ ਆਇਆ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਨੈਕਸਟ ਵਲੋਗ 'ਚ, ਬਾਏ।